ਹੈਲੋ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਵਧੀਆ, ਤੰਦਰੁਸਤ ਤੇ ਠੀਕ ਠਾਕ ਹੋਵੋਗੇ। ਤੇ ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਆ 15 ਅਗਸਤ ਮਨਾਉਣੀ ਆ। ਮੇਰੇ ਫਰੈਂਡ ਦਾ ਬ੍ਰਦਰ ਆ ਛੋਟਾ ਜਿਹਾ, ਉਹਨੇ ਮਨਾਉਣੀ ਸਕੂਲ 'ਚ ਤੇ ਮੈਂ ਤਿਆਰ ਹੋ ਗਈ ਆ ਤੇ ਉੱਥੇ ਜਾਣਾ ਅਸੀਂ ਦੇਖਣ ਵਾਸਤੇ 15 ਅਗਸਤ। ਤੇ ਆਜੋ ਤੁਹਾਨੂੰ ਵੀ ਦਿਖਾਉਂਦੇ ਹਾਂ ਅਸੀਂ 15 ਅਗਸਤ ਉੱਥੇ, ਤੇ ਇੰਜੋਏ ਕਰਿਓ। ਦੇਖਦੇ ਹਾਂ ਜੇ ਬਾਰਿਸ਼ ਲੱਗੀ ਆ ਬਾਹਰ ਤੇ ਥੋੜੀ ਹਟਦੀ ਆ ਤੇ ਫਿਰ ਜਾਂਦੇ ਆ। ਤੇ ਬਲੌਗ ਨਾਲ ਜੁੜੇ ਰਹੋ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਪਿਆਰ ਦਿਓ। ਮੈਂ ਸੂਟ ਪ੍ਰੈਸ ਕਰਦੀ ਤੇ ਬਸ ਚੱਲੇ ਹਾਂ ਅਸੀਂ ਤਿਆਰ ਹੋ ਕੇ। ਬਾਰਿਸ਼ ਲੱਗੀ ਆ। ਆ ਗਏ ਆ। ਚੱਲੇ ਆ ਹੁਣ, ਮੀਂਹ ਲੱਗਾ। ਰੈਡੀ ਹੋ ਗਏ ਆ। ਪਹੁੰਚ ਗਏ ਟੱਕਰ ਸਾਹਿਬ। ਉਹ ਨਿੰਦਰ, ਉੱਥੇ ਉਹਦਾ ਘਰ ਆ। ਉਹ ਨਿਕਲੂਗੀ ਬਾਹਰ। ਆਹ ਹਾਈਵੇ ਆ, ਪਠਾਨਕੋਟ ਹਾਈਵੇ। ਉੱਥੇ ਗੁਰਦੁਆਰਾ ਸਾਹਿਬ ਆ। ਬਾਰਿਸ਼ ਲੱਗੀ ਆ। ਉਹ ਗੁਰਦੁਆਰਾ ਟੱਕਰ ਸਾਹਿਬ। ਕਰ ਦੋ ਸਾਰਿਆਂ ਨੂੰ, ਜੱਪ ਹੈਲੋ ਕਰ ਦੋ ਸਾਰਿਆਂ ਨੂੰ, ਕਰ ਦੋ ਹੈਲੋ। ਇਹਨੂੰ ਸਾਰੇ ਜਾਣਦੇ YouTube ਤੇ। ਅੱਜ ਦੋ ਮੈਂ ਤਾਂ ਮੇਰੇ ਨਾਲ ਬਹਿ ਕੇ ਆ ਗਈ, ਮਾਸਾ ਨਹੀਂ ਇਹਨੂੰ ਹੈਗਾ ਵੀ ਮੈਂ ਕਿਸੇ ਹੋਰ ਨਾਲ ਬੈਠੀ ਆ। ਏਡੀ ਜਿਹੀ ਨੂੰ ਖੁਸ਼ ਆ, ਹੱਸਦੀ ਆ ਜੀ ਕਿੰਨਾ ਹੀ। ਹਾਂ ਪਾਪਾ, ਪਾਪਾ, ਮੰਮਾ ਕਿੱਥੇ ਰਹਿ ਗਏ? ਮੰਮਾ ਕਿੱਥੇ ਜੱਪ ਰਹੇ? ਬਾਏ ਕਰ ਦੋ, ਬਾਏ ਬਾਏ। ਜੱਪ ਨੂੰ ਲੈ ਕੇ ਆ ਗਏ ਆ, ਜੱਪ ਕੇ ਘਰੇ ਚੱਲੇ ਹੁਣ ਆਪਾਂ, ਹਨਾ? ਅਸੀਂ ਚੱਲੇ ਆ ਹੁਣ ਗੁਰਸੇਵਕ ਦੇ ਸਕੂਲ। ਜੱਪ ਸਾਡੇ ਨਾਲ ਚੱਲਾ, ਜੱਪ ਜੱਪ ਚੱਲਾ। ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ, ਕਰੋ ਜੱਪ ਕਰੋ, ਸਤਿ ਸ਼੍ਰੀ ਅਕਾਲ ਕਰ ਦੋ, ਕਰ ਦੋ। ਬਾਏ। ਸਕੂਲ ਸਾਰਾ। ਅਸੀਂ ਆ ਗਏ ਜੱਪ ਨਾਲ। ਆ ਮੈਂ ਗੰਦਾ ਜਿਹਾ।
ਤੁਸੀਂ ਮੇਰੀ ਗੱਲ ਸੁਣੋ।
ਅਸੀਂ ਪਹੁੰਚ ਗਏ ਸਕੂਲ, ਸਾਨੂੰ ਬੁਲਾਇਆ ਸੀਗਾ ਉੱਥੇ ਤੇ ਅਸੀਂ ਗਏ ਤਾਂ ਵੈਸੇ ਉਹਨਾਂ ਨੇ ਝੰਡਾ ਲਹਿਰਾ ਲਿਆ ਸੀਗਾ, ਲਹਿਰਾ ਲਿਆ ਸੀ 15 ਅਗਸਤ ਦਾ, ਤੇ ਬੱਚੇ ਫਿਰ ਡਾਂਸ ਕਰ ਰਹੇ ਸੀ। ਆਪਾਂ ਲੇਟ ਹੋ ਗਏ ਸੀ ਘਰੋਂ, 8 ਵਜੇ ਦਾ ਉਹਨਾਂ ਨੇ ਬੁਲਾਇਆ ਸੀਗਾ, ਆਪਾਂ ਪਹੁੰਚੇ 9 ਵਜੇ ਤੇ ਅਸੀਂ ਲੇਟ ਹੋ ਗਏ। ਤੇ ਮਤਲਬ ਕਿ ਬਹੁਤ ਵਧੀਆ ਪ੍ਰੋਗਰਾਮ ਹੋਇਆ ਤੇ ਸਰ ਸੀਗੇ ਉੱਥੇ, ਮੈਮ ਤਾਂ ਚਲੇ ਗਏ ਸੀਗੇ। ਤੇ ਬੱਚਿਆਂ ਨੇ ਵਧੀਆ ਡਾਂਸ ਵਗੈਰਾ ਕੀਤਾ, ਇਹਨਾਂ ਨੇ ਪੱਖੇ ਪੁੱਖੇ ਚਲਾਏ। ਤੇ ਗਰਮੀ ਜਿਹੀ ਬੜੀ ਸੀਗੀ, ਰੂਮ ਵਿੱਚ ਹੁੰਮਸ ਜਿਹਾ ਹੋਇਆ ਸੀਗਾ। ਬੰਦ ਕਰਕੇ ਬੰਦ।
ਬਸ ਇੱਥੇ ਰੱਖੀ।
ਇੱਧਰ ਜੱਪ। ਰਹਿਣ ਦੇ ਸਾਰੇ ਬੱਚੇ ਨੂੰ ਭੇਜ ਦੇਣ।
ਇਹ ਫਿਰ ਇੱਥੇ ਬਣਾਤਾ ਹੁਣ ਇਕੱਠਾ ਹੀ ਹਨਾ।
ਇਹਨਾਂ ਨੇ ਇੱਥੇ ਬਣਾ ਦਿੱਤਾ, ਉੱਧਰ ਕਿੰਨਾ ਦਾ ਸਾਫ ਸੁਥਰਾ ਨਹੀਂ ਸੀਗਾ।
ਲੋ ਜੀ, ਆਪਾਂ ਬਣਾ ਲਿਆ ਇੰਡੀਪੈਂਡੈਂਟ ਡੇ।
ਮੈਂ ਰਹਿ ਗਈ।
ਆਹੋ, ਤੂੰ ਰਹਿ ਗਈ।
ਇਹ ਆਂਗਣਵਾੜੀ ਸਾਡਾ।
ਸਕੂਲ ਸੋਹਣਾ ਹੈ। ਹਾਂ, ਸਾਰਾ ਸਕੂਲ ਆ। ਝੰਡਾ ਸਾਡੇ ਦੇਸ਼ ਦਾ।
ਝੰਡਾ ਲਹਿਰਾ ਦਿੱਤਾ ਸੀਗਾ, ਫਿਰ ਆਪਾਂ ਲੇਟ ਹੋ ਗਏ ਸੀਗੇ। ਫਿਰ ਆਪਾਂ ਸਾਰਾ ਹੀ ਸਕੂਲ ਆ ਇਹਨਾਂ ਦਾ ਸਾਰਾ ਦੇਖ ਕੇ ਫਿਰ ਆਪਾਂ ਪ੍ਰੋਗਰਾਮ ਸਾਹੀ ਬਰਫੀ ਉਹਨਾਂ ਨੇ ਖਵਾਈ ਸਾਨੂੰ।
ਦੰਦ ਦੁਖਣ ਲੱਗ ਪਏ।
ਬਰਫੀ ਖਾ ਕੇ ਫਿਰ ਅਸੀਂ ਵਾਪਸੀ ਆਏ। ਵਾਪਸ ਫਿਰ ਅਸੀਂ ਘਰ ਨੂੰ ਆ ਗਏ। I ਹੋਪ ਤੁਹਾਨੂੰ ਮੇਰਾ ਛੋਟਾ ਜਿਹਾ ਮਿੰਨੀ ਬਲੌਗ ਪਸੰਦ ਆਇਆ ਹੋਊਗਾ।
ਹੁਣ ਆਪਾਂ ਚੱਲੇ ਕਿਤੇ ਹੋਰ।
ਅਗਰ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ, ਜ਼ਰੂਰ ਸਪੋਰਟ ਕਰਿਆ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਫੌਜੀ ਬਣਨਾ ਗੁਰਸੇਵਕ, ਸ਼ਾਬਾਸ਼।